ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਵਧੀਆ ਹੋਗੇ? ਅੱਜ ਆਪਾਂ ਯਾਰ ਨੂੰ ਆਪਣੇ ਨੂੰ ਭਲਵਾਨ ਨੂੰ ਲੈ ਕੇ ਆਉਣੇ ਹੈਗੇ, ਜਿਹੜਾ ਉੱਤੇ ਮੁੰਡਾ ਜਿੱਤ ਗਿਆ ਸੀਗਾ। ਉਹ ਚੰਡੀਗੜ੍ਹ ਗਿਆ ਸੀਗਾ, ਖੁਰਾਕ ਖਰੂਕ ਲੈ ਕੇ ਆਇਆ ਹੈਗਾ ਦੁਬਾਰੇ ਕੁਸ਼ਤੀ ਵਾਸਤੇ। ਦਿਖਾਉਣੇ ਤੁਹਾਨੂੰ ਜਾ ਕੇ ਮਿੱਤਰੋ, ਉਹਨੂੰ ਮਿਲਿਆਉਣੇ ਹੈਗੇ ਵੀ ਕਿਵੇਂ ਰਿਹਾ ਮੁੰਡਾ, ਥੱਕਿਆ ਥੁੱਕਿਆ ਤਾਂ ਨਹੀਂ ਹੈਗਾ। ਤੇਲ ਤੂਲ ਪਵਾ ਲਈ ਆਪਣੀ ਗੱਡੀ 'ਚ ਬਈ। ਦੇਖੋ ਮਿੱਤਰੋ, ਵਧੀਆ ਤੇਲ ਓਏ, ਟੈਂਕੀ ਭਰਾ ਲੈਣਾ ਨਾ। ਕਿਵੇਂ ਸੱਟਾ ਤੂੰ ਨਾ? ਤੇਰਾ ਜ਼ੋਰ ਦੁਬਾਰੇ ਦੇਖਣਾ ਹੈਗਾ। ਖਾਇਆ ਖਰਾਕਾਂ ਓਏ ਹੈ? ਕਰਾਇਆ ਖਾ ਕੇ ਆਇਆ ਖਰਾਕ ਖਰੂਕ ਉੱਥੇ? ਗਿਆ ਤਾਂ ਹੈ ਜੀ, ਖਰਾਕ ਖਾਣੀ ਗਿਆ ਸੀ ਉੱਥੇ। ਪਵਾ ਲਈ ਤੇਲ ਗੱਡੀ ਮੈਂ। ਭਰ ਗਈ ਟੈਂਕੀ ਓਏ, ਭਰ ਗਈ, ਭਰ ਗਈ, ਭਰ ਗਈ।
ਤੇ ਯਾਰ ਇੱਧਰ ਨਾਲ ਵਧੀਆ।
ਕਾਪੀ ਆ ਮੁੰਡਾ ਮੂਸੇ ਦੀ। ਮਿੱਤਰੋ, ਤੇਲ ਕੱਢਣ ਦਾ ਤਰੀਕਾ, ਇਹਦੀ ਆਪਾਂ ਟੈਂਕੀ ਭਰਾ ਕੇ ਲਿਆਏ ਸੀਗੇ, ਇਹ 'ਚ ਪਾਉਣੇ ਹੁਣ। ਦੇਖੋ ਮਿੱਤਰੋ, ਤਰੀਕਾ ਸਹੀ ਆ। ਦੇਖੋ ਮਿੱਤਰੋ, ਚੱਲਦੀਆਂ ਨੇ ਮੋਟਰ ਵਾਂਗੂ ਦੋਨੇ ਪਾਈਪਾਂ, ਸਿਸਟਮ ਲਾਇਆ ਜੋ।
ਚੁੱਲ੍ਹੇ 'ਚ ਡਲਾ ਸਿੱਟ ਕੇ ਆਵੇ।
ਕਿਉਂ ਵਿੱਕੀ ਫਿਰ?
ਵਧੀਆ।
ਗੱਲਾਂ ਬਾਤਾਂ ਵਧੀਆ ਸੁਣਾਉਂਦੇ ਨੇ ਮੁੰਡੇ ਇਹ।
ਪੂਰੀ ਵਧੀਆ।
ਜੀ ਲੱਗਦਾ ਹੈ? ਬਾ ਠੀਕ, ਬਸ ਫੇਰ ਜੀ ਲਵਾਉਣਾ ਤੇਰਾ ਹਨਾ ਉਹ ਪਰਮਵੀਰ,
ਹਾਂ ਜੀ, ਫੁੱਲ ਲੱਗਦਾ ਯਾਰ।
ਬਲੌਗਰ ਸਾਹਿਬ ਸਾਡੇ ਬਲੌਗਰ ਸਾਹਿਬ ਨੇ ਪੂਰੇ ਇਹ
ਜੀ ਲੱਗਦਾ? ਹਾਂ,
ਬਲੌਗ ਥੋੜਾ ਜਿਹਾ ਲੇਟ ਹੋ ਗਿਆ ਸੀਗਾ।
ਪੂਰੇ ਪੱਕੇ ਨੇ, ਬਲੌਗ ਵੱਡੇ ਪਾਇਆ ਕਰ।
ਕਿਉਂ ਨਿੱਕੇ, ਕਿਉਂ ਓਏ ਚਲਾਤਾ ਦੁਬਾਰੇ ਫਿਰ ਉਹ ਹੈ? ਹੋਰ ਯਾਰ ਫਿਰ ਕਰੀਏ ਕੀ, ਬਣਾਉਣੀਆਂ ਪੈਂਦੀਆਂ ਨੇ ਬਾਈ ਵੀਡੀਓ, ਹਨਾ ਬਈ?
ਪੰਜ ਮਿੰਟ ਪੈਂਦਾ ਉਹਦੀ।
ਹੋਰ ਕੀ।
ਦੇਖੀ ਓਏ, ਦੇਖੀ ਦੇਖੀ ਹੋਰ ਦੀ
ਫੋਨ ਸੀਗਾ ਹੱਥ 'ਚ।
ਕਿਉਂ ਓਏ?
ਇਹ ਗੱਭਰੂ ਕਹਿੰਦੇ ਖੁੱਲੀਆਂ ਰੇਡਾਂ ਪਾਉਂਦਾ, ਇਹ ਓਪਨ
ਵੀਡੀਓ ਬਣਾਇਆ ਕਰਾਂ ਹੁਣ ਪੂਰੀ ਵਧੀਆ, ਐਨ
ਹਾਂ,
ਜਿਹਾ ਖੇਡਦਾ ਇਹ।
ਪੂਰੀ ਵਧੀਆ।
ਓਪਨ ਦੇ ਇਹ ਬੰਦੇ ਨੇ ਬਾਈ ਤੁਹਾਨੂੰ ਪ- ਪਛਾਣ ਗਏ ਹੋਵੋਗੇ, ਉਹਦੇ ਉਹ ਬੰਦੇ ਨੂੰ ਕਹਿ ਰਿਹਾ ਸੀਗਾ ਚੱਕ ਕੇ।
ਨਿੱਕੇ ਪਰੇ ਦੇ ਚੱਕ ਕੇ ਡੌਲੇ ਨਾ ਕੰਜਰ ਦੇ ਸੜਕ ਤੇ ਡੇਗ ਦੂੰ।
ਲਓ ਵੀ ਮਿੱਤਰੋ, ਚੱਲ ਪਏ ਘਰ ਨੂੰ ਆਪਾਂ। ਓਕੇ ਮਿੱਤਰੋ, ਚਲੋ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ ਨੂੰ ਪਾਉਣਾ ਵੀਡੀਓ ਕੋਈ ਬਣਾਉਣਾ ਵਧੀਆ ਜੀ। ਓਕੇ ਮਿੱਤਰੋ, ਬਾਏ।